ਫਗਵਾੜਾ ਸ਼ਹਿਰ ਦੇ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਆਏ ਦਿਨ ਬੇਖੌਫ ਚੋਰ ਬਿਨਾਂ ਕਿਸੇ ਡਰ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਸਤਨਾਮਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਥਾਣੇ ਦੇ ਨਾਲ ਲੱਗਦੀ ਮੁਨਿਆਰੀ ਦੀ ਦੁਕਾਨ ਨੂੰ ਬੇਖੌਫ ਚੋਰਾਂ ਨੇ ਦਿਨ ਦਿਹਾੜੇ ਨਿਸ਼ਾਨਾ ਬਣਾਇਆ। ਦੁਕਾਨ ਦੇ ਅੰਦਰ ਪਿਆ ਕੀਮਤੀ ਸਮਾਨ ਤੇ ਗੱਲੇ ਦੇ ਵਿੱਚ ਪਈ ਹਜ਼ਾਰਾਂ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ ਨੇ। ਜਾਣਕਾਰੀ ਦਿੰਦਿਆਂ ਰੇਸ਼ਮ ਕਾਲੜਾ ਨੇ ਦੱਸਿਆ ਕਿ ਉਹਨਾਂ ਦੀ ਸਤਨਾਮਪੁਰਾ ਵਿਖੇ ਥਾਣੇ ਦੇ ਨਾਲ ਹੀ ਇੱਕ ਕੋਸਮੈਟਿਕ ਐਂਡ ਪੈਕਿੰਗ ਸਟੋਰ ਹੈ, ਜਿੱਥੋਂ ਕਿ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਜਦੋਂ ਦੁਪਹਿਰੇ ਖਾਣਾ ਖਾਣ ਦੇ ਲਈ ਆਪਣੀ ਦੁਕਾਨ ਤੋਂ ਘਰ ਆਏ ਨੇ ਤਾਂ ਕੁਝ ਸਮੇਂ ਬਾਅਦ ਉਹਨਾਂ ਦੇ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਦੁਕਾਨ ਦਾ ਲੌਕ ਖੁੱਲ੍ਹਾ ਹੋਇਆ। ਜਦ ਉਹਨਾਂ ਜਾ ਕੇ ਵੇਖਿਆ ਤਾਂ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰ ਪਿਆ ਕੀਮਤੀ ਸਮਾਨ ਤੇ ਇਸ ਦੇ ਨਾਲ ਗੱਲੇ ਦੇ ਵਿੱਚ ਪਈ ਢਾਈ ਹਜ਼ਾਰ ਦੀ ਨਕਦੀ ਗਾਇਬ ਸੀ। ਉਹਨਾਂ ਦੱਸਿਆ ਕਿ ਚੋਰੀ ਦੀ ਵਾਰਦਾਤ ਦੇ ਨਾਲ ਤੀਹ ਤੋਂ ਪੈਂਤੀ ਹਜ਼ਾਰ ਦਾ ਨੁਕਸਾਨ ਹੋ ਗਿਆ। ਉਹਨਾਂ ਕਿਹਾ ਕਿ ਸ਼ਹਿਰ ਦੇ ਵਿੱਚ ਘੁੰਮ ਰਹੇ ਬੇਖੌਫ ਚੋਰਾਂ ਨੂੰ ਕਿਸੇ ਦਾ ਡਰ ਨਹੀਂ ਹੈ। ਬਿਲਕੁਲ ਥਾਣੇ ਦੇ ਨਾਲ ਉਹਨਾਂ ਵੱਲੋਂ ਦਿਨ ਦਿਹਾੜੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਸ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਇਲਾਕੇ ਦੇ ਵਿੱਚ ਘੁੰਮ ਰਹੇ ਭੈੜੇ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਸ਼ਹਿਰ ਦੇ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਕਾਬੂ ਕਰਕੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਸਮਾਨ ਦੀ ਭਰਪਾਈ ਕੀਤੀ ਜਾਵੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਜੀ ਆਪਣਾ?
ਮੇਰਾ ਰਸ਼ਮੀ ਕਾਲੜਾ ਨਾਮ ਆ। ਮੈਂ ਆਦਰਸ਼
ਹਾਂਜੀ, ਕਿਸ ਰੋਡ ਦੇ ਉੱਪਰ ਦੁਕਾਨ ਆ, ਕੀ ਮਤਲਬ ਕੀ ਮਾਮਲਾ?
ਸਤਨਾਮਪੁਰੇ ਪੁਲਿਸ ਸਟੇਸ਼ਨ ਦੇ ਬਿਲਕੁਲ ਨਾਲ ਆ ਮੇਰੀ ਸ਼ੋਪ ਅਤੇ ਮਨਿਆਰੀ ਦੀ ਹੈ, ਕੋਸਮੈਟਿਕ ਦੀ ਆ। ਅੱਜ ਅਸੀਂ ਡੇਢ ਵਜੇ ਘਰ ਗਏ ਲੰਚ ਕਰਨ ਅਤੇ ਚਾਰ ਵਜੇ ਨਾਲ ਦੀ ਸ਼ੋਪ ਵਾਲਿਆਂ ਦਾ ਫੋਨ ਆਇਆ ਕਿ ਤੁਹਾਡੀ ਸ਼ੋਪ ਦਾ ਲੋਕ ਖੁੱਲ੍ਹਾ ਆ, ਅਤੇ ਅਸੀਂ ਸੋਚਿਆ ਕਿ ਸ਼ਾਇਦ ਸਾਡੇ ਕੋਲੋਂ ਇੰਨਾ ਖੁੱਲ੍ਹਾ ਰਹਿ ਗਿਆ ਹੋਵੇ। ਜਦੋਂ ਅਸੀਂ ਚਾਰ ਵਜੇ ਆਏ, ਦੇਖਿਆ ਲੋਕ ਖਿੱਚ ਕੇ ਤੋੜਿਆ ਹੋਇਆ ਸੀ। ਜਦੋਂ ਸ਼ੋਪ ਦੇ ਅੰਦਰ ਆ ਕੇ ਦੇਖਿਆ ਤਾਂ ਮਨਿਆਰੀ ਦੀ ਸ਼ੋਪ 'ਤੇ ਜਿਸ ਤਰ੍ਹਾਂ ਹਾਰ ਹੁੰਦੇ ਆ ਲੋਕਾਂ ਨੂੰ ਵਿਆਹਾਂ 'ਤੇ ਪਾਉਣ ਲਈ, ਉਹ ਸਾਰੇ ਤੀਹ ਪੈਂਤੀ ਹਜ਼ਾਰ ਦੇ ਹਾਰ ਸੀਗੇ। ਤੀਹ ਪੈਂਤੀ ਹਜ਼ਾਰ ਦੇ ਹਾਰ ਲੈ ਗਏ, ਗੱਲਾ ਸਾਫ਼ ਕਰ ਗਏ।
ਕੋਈ ਮੈਡਮ ਕੈਸ਼ ਵਗੈਰਾ ਵੀ ਲੈ ਗਏ? ਕਿੰਨਾ ਕੈਸ਼ ਸੀਗਾ ਜੀ?
ਹਾਂਜੀ, ਦੋ ਢਾਈ ਹਜ਼ਾਰ, ਦੋ ਢਾਈ ਕੁ ਹਜ਼ਾਰ ਗੱਲੇ 'ਚ ਸੀ।
ਅਤੇ ਹੋਰ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਲਗਭਗ?
ਨਹੀਂ, ਹੋਰ ਸਮਾਨ ਨਹੀਂ ਕੋਈ ਲੈ ਕੇ ਗਏ।
ਕੋਈ ਕੈਮਰਿਆਂ ਦੇ ਵਿੱਚ ਬੰਦੇ ਆਏ ਹੋਣ, ਸੀ ਸੀ ਟੀ ਕੈਮਰੇ 'ਚ ਕੋਈ ਹੈ?
ਨਹੀਂ, ਉਹ ਨਹੀਂ।
ਕੈਮਰੇ ਲੱਗੇ ਆਪਣੇ?
ਨਾਲ ਸ਼ੋਪ 'ਤੇ ਲੱਗੇ, ਉਹ ਡੀ ਵੀ ਆਰ ਕਹਿੰਦੇ ਖਰਾਬ ਆ।
ਅਤੇ ਤੁਸੀਂ ਲਾਏ ਆ ਕੈਮਰੇ ਆਪਣੇ?
ਨਹੀਂ, ਮੇਰੇ ਨਹੀਂ ਲੱਗੇ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਮੈਡਮ ਤੁਸੀਂ?
ਹੁਣ ਚੱਲੇ ਆ, ਪੁਲਿਸ ਨੂੰ ਦਿਖਾਇਆ ਆ ਕੰਪਲੇਂਟ।
ਪੁਲਿਸ ਆਈ ਸੀ ਮੌਕੇ 'ਤੇ?
ਆਏ ਆ, ਦੇਖ ਕੇ ਗਏ ਆ ਹੁਣ। ਹਾਂਜੀ,
ਅਤੇ ਲਗਭਗ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ?
ਪੈਂਤੀ ਚਾਲੀ ਹਜ਼ਾਰ ਦਾ ਹੋਇਆ। ਹਾਂ, ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਹੋ ਗਿਆ।
ਹਾਂਜੀ ਮੈਡਮ, ਕਿਸ ਰੋਡ ਦੇ ਉੱਪਰ ਦੁਕਾਨ ਹੈ ਇਹ ਆਪਣੀ?
ਆਪਣੀ ਸਤਨਾਮਪੁਰਾ ਰੋਡ 'ਤੇ ਆ, ਪੁਲਿਸ ਸਟੇਸ਼ਨ ਦੇ ਬਿਲਕੁਲ ਨਾਲ ਆ।
ਅਤੇ ਤੁਸੀਂ ਜਦੋਂ ਘਰ ਗਏ ਆ, ਉਦੋਂ ਮਤਲਬ ਕਿ ਲੋਕ ਲਾ ਕੇ ਗਏ ਸੀ?
ਹਾਂਜੀ। ਹਾਂਜੀ, ਲੋਕ ਲਾ ਕੇ ਗਏ ਆ। ਡੇਲੀ ਲੋਕ ਲਗਾ ਕੇ ਚੈੱਕ ਕਰਕੇ ਜਾਈਦਾ ਹੈ ਲੋਕ ਨੂੰ। ਚੈੱਕ
ਮੈਡਮ, ਜਿੱਦਾਂ ਹੁਣ ਇੱਥੇ ਮਤਲਬ ਕਿ ਪਹਿਲੋਂ ਵੀ ਵਾਰਦਾਤਾਂ ਇਸ ਇਲਾਕੇ ਦੇ ਵਿੱਚ ਬਹੁਤ ਹੋ ਰਹੀਆਂ ਵਾ, ਅਤੇ ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਹਾਂਜੀ ਹਾਂਜੀ। ਮੰਗ ਇਹੀ ਹੈ ਕਿ ਆਪਣਾ ਜਿਸ ਤਰ੍ਹਾਂ ਉਹ ਤਾਂ ਚਲੋ ਅੱਗੇ ਰਾਤ ਨੂੰ ਚੋਰੀਆਂ ਹੋਈਆਂ, ਅਤੇ ਇਹ ਤਾਂ ਹੁਣ ਦਿਨੇ ਹੀ ਦੋ ਤਿੰਨ ਵਜੇ ਹੀ ਹੋ ਗਈ ਹੈਗੀ, ਅਤੇ ਜੇ ਇਹੀ ਹਾਲ ਰਿਹਾ ਤਾਂ ਫਿਰ ਲੋਕਾਂ ਦੇ ਤਾਂ ਕੰਮ ਪਹਿਲਾਂ ਹੀ ਹੈ ਨਹੀਂ, ਫਿਰ ਤਾਂ ਰੋਟੀ ਤੋਂ ਵੀ ਮੁਸ਼ਕਲ ਹੋ ਜੂਗਾ, ਜੀਣਾ ਹੀ ਹਰਾਮ ਹੋ ਜੂ। ਫਿਰ ਤਾਂ ਸਾਨੂੰ ਇਹ ਆ ਸ਼ੋਪਾਂ ਨੂੰ ਲੋਕ ਹੀ ਲਗਾਉਣਾ ਪੈਣਾ ਇਹਦੇ ਨਾਲੋਂ ਚੰਗਾ ਤਾਂ।